ਆ ਵੇਖੋ ਕਿਵੇਂ ਫਿਲਮੀ ਸੀਨ ਬਣ ਗਿਆ ਗਲੀ ਦੇ ਵਿੱਚ, ਤਾਂ ਮੋਟਰਸਾਈਕਲ ਸਵਾਰ ਤੇ ਨੌਜਵਾਨਾਂ ਪਿੱਛੇ ਪੁਲਿਸ ਦੌੜਦੀ ਹੋਈ ਨਜ਼ਰ ਆਈ ਹੈ। ਦਰਅਸਲ ਬੁਢਲਾਡਾ ਸ਼ਹਿਰ ਦੇ ਇੱਕ ਵੱਡੀ ਆਬਾਦੀ ਵਾਲਾ ਇਲਾਕਾ ਹੈ, ਜਿੱਥੇ ਫਿਲਮੀ ਸੀਨ ਵਾਂਗ ਤਿੰਨ ਨੌਜਵਾਨ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਮਨਸ਼ਾ ਦੇ ਨਾਲ ਇੱਕ ਬੈਗ ਦੇ ਵਿੱਚ ਮਾਰੂ ਹਥਿਆਰ ਆਉਣ ਦਾ ਸ਼ੱਕ ਪਿਆ ਤੇ ਪੀਸੀਆਰ ਪਾਰਟੀ ਦੇ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ। ਨੌਜਵਾਨ ਬੈਗ ਸੁੱਟ ਕੇ ਇੱਥੋਂ ਭੱਜ ਗਏ ਨੇ। ਸੀਸੀਟੀਵੀ ਤਸਵੀਰਾਂ ਵੀ ਇਸ ਦੀਆਂ ਸਾਹਮਣੇ ਆਈਆਂ ਨੇ। ਤਾਂ ਪੀਸੀਆਰ ਮੁਲਾਜ਼ਮਾਂ ਨੂੰ ਤਿੰਨ ਅਣਪਛਾਤੇ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਸਵਾਰ ਸਨ, ਜਦ ਉਹਨਾਂ ਤੇ ਸ਼ੱਕ ਹੋਇਆ ਹੈ, ਪਿੱਛਾ ਕੀਤਾ ਹੈ ਤਾਂ ਇਹ ਤੇਜ਼ੀ ਦੇ ਨਾਲ ਭੱਜੇ ਨੇ। ਪੀਸੀਆਰ ਵੀ ਇਹਨਾਂ ਦੇ ਪਿੱਛੇ ਦੌੜਦੀ ਹੋਈ ਨਜ਼ਰ ਆਈ ਹੈ ਤੇ ਇਸੇ ਦਰਮਿਆਨ ਇਹਨਾਂ ਦੇ ਵੱਲੋਂ ਮਾਰੂ ਹਥਿਆਰ ਸੁੱਟ ਦਿੱਤੇ ਗਏ ਨੇ।
ਹਾਂਜੀ, ਅੱਜ ਸਾਡੇ ਪੀਸੀਆਰ ਪਾਰਟੀ ਜਿਹੜੀ ਪੈਟਰੋਲਿੰਗ ਤੇ ਸੀਗੀ, ਉੱਥੋਂ ਤਿੰਨ ਵਿਅਕਤੀ ਮੋਟਰਸਾਈਕਲ ਤੇ ਸਾਨੂੰ ਥੋੜ੍ਹਾ ਸ਼ੱਕੀ ਜਿਹੇ ਲੱਗੇ। ਉਹ ਮੋਟਰਸਾਈਕਲ ਭਜਾ ਕੇ ਲੈ ਗਏ ਗਲੀਆਂ ਵਿੱਚ ਦੀ ਹੁੰਦੇ ਹੋਏ ਤੇ ਉਹਨਾਂ ਨੇ ਇੱਕ ਬੈਗ ਸਿੱਟਿਆ ਸੀਗਾ। ਉਹ ਚੈੱਕ ਕੀਤਾ, ਉਹਦੇ 'ਚ ਇੱਕ ਆਪਣਾ ਜਿਹੜਾ ਕੁਤਰਾ ਕਰਨ ਲਈ ਮਸ਼ੀਨ ਦਾ ਦਾਤਰ ਹੁੰਦਾ ਗਾ, ਟੋਕਾ ਕਹਿੰਦੇ ਜਿਹਨੂੰ, ਉਹ ਸੀਗਾ। ਹੋਰ ਕੋਈ ਇਸ ਦੇ ਤਰ੍ਹਾਂ ਦੀ ਗੱਲ ਨਹੀਂ ਸੀਗੀ, ਕੋਈ ਨਸ਼ੇ ਪੱਤੇ ਵਾਲੀ ਨਹੀਂ ਕੋਈ ਗੱਲ ਸੀਗੀ।